ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਇਹ ਸੰਬੰਧਵਾਚਕ ਪੜਨਾਂਵ ਤੇ ਅਨਸੰਬੰਧਵਾਚਕ ਪੜਨਾਂਵ ਦੇ ਉੱਪਰ ਹੀ ਹੈ, ਜਿਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਰਿਲੇਟਿਵ ਪ੍ਰੋਨਾਊਨ ਤੇ ਕੋਰਿਲੇਟਿਵ ਪ੍ਰੋਨਾਊਨ। ਇਹਦੇ ਵਿੱਚ ਅੱਜ ਅਸੀਂ ਕਰ ਰਹੇ ਹਾਂ ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਜਿਹੜਾ ਹੈ, ਉਹ ਕਰ ਰਹੇ ਹਾਂ। ਉਹਦੇ 'ਚ ਇੱਕ ਵਚਨ, ਉਹਦੀਆਂ ਨਿਸ਼ਾਨੀਆਂ ਨੇ ਜੈ, ਜਿਸ, ਜਿਸੇ, ਤੇ ਬਹੁਵਚਨ ਦਾ ਹੈ ਜਿਨ, ਜਿਨ, ਜਿਨਾ। ਔਰ ਇਹਦੇ ਵਿੱਚ ਇੱਕ ਵਚਨ ਹੈ ਕੋਰਿਲੇਟਿਵ ਦੇ ਵਿੱਚ ਤਿਸ, ਤਿਸੇ, ਤੈ, ਤਿਸੈ। ਬਹੁਵਚਨ ਦੇ ਵਿੱਚ ਹੈ ਤਿਨ, ਤਿਨਾ। ਇਹ ਬਹੁਵਚਨ 'ਚ ਹੈ। ਸਾਧ ਸੰਗਤ, ਇਹਦੇ ਵਿੱਚ ਜੋ ਆਪਾਂ ਕਰ ਰਹੇ ਹਾਂ, ਇਹਨਾਂ ਪੰਕਤੀਆਂ ਤੋਂ, ਗੁਰਬਾਣੀ ਦੇ ਵਿੱਚ ਜੋ ਪੰਕਤੀਆਂ ਇੱਥੇ ਦਰਸਾਈਆਂ ਗਈਆਂ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਵਿਚਾਰਨ ਦਾ ਕੋਸ਼ਿਸ਼ ਕਰਾਂਗੇ। ਹੁਣ ਪਹਿਲਾਂ ਆਪਾਂ ਕਰੀਏ ਸੰਪਰਦਾਨ ਇੱਕ ਵਚਨ 'ਚ। ਇੱਕ ਵਚਨ 'ਚ ਇਹ ਹੈ, ਨਾਨਕ ਪਰਮੇਸ਼ਰ ਜਜਮਾਨ। ਨਾਨਕ, ਹੇ ਨਾਨਕ, ਇਹ ਜ਼ਰੂਰੀ ਨਾਲ ਦੀ ਨਾਲ ਰਿਵਾਈਜ਼ ਹੋ ਜਾਂਦਾ। ਨਾਨਕ ਔਂਕੜ ਨਹੀਂ ਲੱਗਿਆ, ਇਸ ਕਰਕੇ ਇਹ ਕੀ ਹੈ? ਸੰਬੋਧਨ। ਨਾਨਕ ਪਰਮੇਸ਼ਰ ਜਜਮਾਨ ਹੈ, ਤਿਸੇ ਭੁੱਖ ਨਾ ਮੂਲ। ਤਿਸੈ ਭੁੱਖ ਨਾ ਮੂਲ, ਉਹਨੂੰ ਕੋਈ ਮਾਇਆ ਦੀ ਭੁੱਖ ਨਹੀਂ, ਮੂਲ ਉੱਕਾ ਹੀ ਨਹੀਂ ਹੈ। ਜਿਸ ਗੁਰ ਭੇਟੇ ਨਾਨਕਾ, ਨਾਨਕਾ ਕੰਨਾ ਲੱਗਿਆ ਨਾ, ਇਹ ਕੀ ਹੈ? ਸੰਬੋਧਨ। ਜਿਸ ਗੁਰ ਭੇਟੇ ਨਾਨਕਾ, ਹੇ ਨਾਨਕ, ਜਿਸ ਜਿਸ ਨੂੰ ਗੁਰ ਭੇਟੇ ਮਿਲੇ, ਮਿਲੇ, ਤਿਸੇ ਮਨ ਵਸਿਆ ਸੋਏ। ਤਿਸੇ, ਤਿਸੇ, ਆ ਪਿਆ ਤਿਸੇ, ਇਹਦਾ ਕੋਰਿਲੇਟਿਵ ਤਿਸੇ, ਤਿਸੇ, ਉਧਰ ਜਿਸ ਸੀ, ਇਧਰ ਤਿਸ। ਤਿਸੇ ਮਨ ਵਸਿਆ ਸੋਏ, ਉਹਦੇ ਮਨ ਦੇ ਵਿੱਚ ਉਹ ਪਰਮਾਤਮਾ ਵਸਦਾ, ਵਸ ਜਾਂਦਾ, ਵਸਿਆ ਸੋਏ।
ਹਰ ਧਨ ਸੱਚੀ ਰਾਸ ਹੈ। ਹਰ ਧਨ, ਹਰ ਧਨ ਉਸ ਪਰਮਾਤਮਾ ਦੇ ਨਾਮ ਧਨ ਦੀ ਸੱਚੀ ਰਾਸ। ਇਹ ਸੱਚੀ ਰਾਸ ਹੈ, ਉਹਦੇ ਨਾਮ ਧਨ ਦੀ ਸੱਚੀ ਰਾਸ ਹੈ, ਸਦਾ ਥਿਰ ਰਹਿਣ ਵਾਲੀ ਰਾਸ ਹੈ। ਰਾਸ ਹੁੰਦੀ ਹੈ ਕੈਪੀਟਲ, ਜਿਹੜੀ ਸਾਡੇ ਕੋਲੇ ਕੈਪੀਟਲ ਹੁੰਦੀ ਆ, ਮੂਲ ਹੁੰਦਾ ਸਾਡੇ ਕੋਲੇ, ਉਹ ਹੈ, ਉਸ ਨੂੰ ਅਸੀਂ ਰਾਸ ਕਹਿੰਦੇ ਹਾਂ। ਹਰ ਧਨ ਸੱਚੀ ਰਾਸ ਹੈ। ਇਹ ਹਰੀ ਧਨ ਜਿਹੜਾ ਹੈ, ਹਰੀ ਦਾ ਨਾਮ ਧਨ ਹੈ, ਉਹ ਸੱਚੀ ਰਾਸ ਹੈ। ਕਿਨੇ ਵਿਰਲੇ ਜਾਤਾ, ਇਹ ਕਿਸੇ ਵਿਰਲੇ ਨੇ ਜਾਣਿਆ, ਇਸ ਨੂੰ ਵਿਰਲੇ ਨੇ ਜਾਣਿਆ। ਤਿਸੇ ਪ੍ਰਾਪਤ ਭਾਇਰੋ, ਤਿਸੇ ਉਸ ਨੂੰ ਹੀ ਪ੍ਰਾਪਤ, ਤਿਸੇ ਪ੍ਰਾਪਤ ਉਸ ਨੂੰ ਪ੍ਰਾਪਤ, ਭਾਇਰੋ ਹੇ ਭਾਈਓ ਉਸ ਨੂੰ ਪ੍ਰਾਪਤ, ਜਿਸ ਦੇ ਵਿਧਾਤਾ, ਜਿਸ ਦੇ, ਜਿਸ ਨੂੰ ਦੇ ਵਿਧਾਤਾ, ਜਿਸ ਨੂੰ ਵਿਧਾਤਾ ਉਹ ਪਰਮਾਤਮਾ ਦਿੰਦਾ ਹੈ, ਉਹ ਦਿੰਦਾ ਹੈ। ਹੁਣ ਦੇਖੋ, ਆਪਾਂ ਇਹ ਕਰ ਰਹੇ ਸੀ ਕਿਨੇ ਵਿਰਲੇ ਜਾਤਾ ਤਿਸੇ, ਉਹ ਤਿਸੇ ਪਿਆ। ਤਿਸੇ ਜਿਹੜਾ ਹੈ, ਹੈ ਕਿ ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਜਿਹੜਾ ਹੈ, ਉਹਦੇ ਵਿੱਚ ਅਸੀਂ ਇੱਥੇ ਪਹਿਲਾਂ ਦੱਸ ਚੁੱਕੇ ਹਾਂ। ਸੰਪਰਦਾਨ ਕਾਰਕ ਇਹ ਕਿਵੇਂ ਵਰਤਿਆ ਜਾਂਦਾ, ਇਹਨਾਂ ਦੇ ਵਿੱਚ ਆਪਾਂ ਲਿਖਿਆ ਕਰਤਾ ਕੌਣ ਜਾਂ ਕਰਤਾ ਰੂਪ ਕੱਢਣਾ ਹੋਵੇ, ਪਤਾ ਲਾਉਣਾ ਹੋਵੇ ਤਾਂ ਕੌਣ ਜਾਂ ਕਿਸ ਨੇ, ਕਰਮ ਹੁੰਦਾ ਹੈ, ਕੀ ਜਾਂ ਕਿਸ ਨੂੰ। ਕਿਸ ਇਹਦੇ ਵਿੱਚ ਜਿਹੜਾ ਹੈ ਆਪਾਂ ਲੱਭਣਾ ਹੋਵੇ ਤਾਂ ਇਹ ਨਾਲ ਦੀ ਨਾਲ ਪਹਿਲਾਂ ਵੀ ਇਹਦੇ ਬਾਰੇ ਦੱਸ ਚੁੱਕੇ ਹਾਂ, ਹੁਣ ਫਿਰ ਦੁਬਾਰਾ ਲਿਖਿਆ ਹੋਇਆ ਹੈ, ਇਸ ਦਾ ਵੀ ਧਿਆਨ ਰੱਖੋ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਘੋਲ ਘੁਮਾਈ, ਮੈਂ ਉਸ ਤੋਂ ਘੋਲੀ ਜਾਂਦਾ ਹਾਂ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਕਿਸ, ਤਿਸ, ਤਿਸ ਤੋਂ ਉਸ, ਉਸ ਮਿੱਤਰ ਵਿਚੋਲੇ, ਤਿਸ ਇੱਧਰ ਆ ਗਿਆ ਇੱਕ ਵਚਨ, ਤਿਸ ਮਿੱਤਰ ਵਿਚੋਲੇ, ਉਸ ਮਿੱਤਰ ਵਿਚੋਲੇ ਤੋਂ ਮੈਂ ਘੋਲ ਘੁਮਾਈ, ਮੈਂ ਘੋਲ ਘੁਮਾਈ ਜਾਂਦਾ ਹਾਂ, ਘੋਲੀ ਜਾਂਦਾ ਹਾਂ। ਤਿਸ ਮਿੱਤਰ ਵਿਚੋਲੇ, ਉਸ ਮਿੱਤਰ ਵਿਚੋਲੇ ਤੋਂ। ਕਿਹੜਾ ਮਿੱਤਰ ਵਿਚੋਲਾ? ਸਤਿਗੁਰੂ। ਇਹ ਵਿਚੋਲਾ ਹੈ ਸਾਡਾ, ਜਦੋਂ ਉਸ ਪਰਮਾਤਮਾ ਨੂੰ ਮਿਲਣਾ ਹੋਵੇ ਤੇ ਇਹ ਵਿਚੋਲਾ ਹੈ। ਤਾਂ ਲਿਖਿਆ, ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ। ਜੈ ਜਿਸ ਨੂੰ, ਜੈ ਜਿਸ ਨੂੰ, ਜੈ ਜਿਸ ਨੂੰ, ਇੱਥੇ ਜਿਸ ਨੂੰ ਕੱਢਣਾ ਹੈ। ਇੱਥੇ ਕੀ ਹੈ? ਕਰਮ ਹੈ, ਕਰਮ ਹੈ ਕੀ ਜਾਂ ਕਿਸ ਨੂੰ, ਇਹਨੂੰ ਲਾ ਲਓ ਕਿਸ ਨੂੰ, ਕਿਸ ਨੂੰ, ਕਿਸ ਨੂੰ, ਜੈ, ਜੈ ਨੂੰ, ਕਿਸ ਨੂੰ ਮਿਲ ਕੇ, ਜੈ ਮਿਲ, ਜੈ ਨੂੰ ਮਿਲ ਕੇ, ਭਾਵ ਜੈ ਮਿਲ, ਜਿਸ ਨੂੰ ਮਿਲ ਕੇ ਕੰਤ ਪਛਾਣਾ।
ਅੱਗੇ ਹੈ ਜੀ, ਮੇਰੇ ਠਾਕੁਰ ਹੱਥ ਵਡਿਆਈਆਂ ਭਾਈ। ਮੇਰੇ ਠਾਕੁਰ, ਮੇਰੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਡਿਆਈਆਂ ਭਾਈ। ਜੈ ਭਾਵੇ ਤੈ ਦੇ, ਜੈ ਭਾਵੇ ਤੈ ਦੇ। ਜੈ ਭਾਵੇ, ਜਿਹੜਾ ਉਹਨੂੰ ਚੰਗਾ ਲੱਗੇ, ਜਿਹੜਾ ਉਹਨੂੰ ਚੰਗਾ ਲੱਗੇ ਉਹਨੂੰ ਦਿੰਦਾ। ਤੈ ਦੇ, ਤੈ ਦੇ, ਇਹ ਸਾਰਾ ਇੱਕ ਵਚਨ ਹੀ ਹੈ। ਮੇਰੇ ਠਾਕੁਰ ਹੱਥ ਵਡਿਆਈਆਂ ਭਾਈ, ਜੈ ਭਾਵੈ ਤੈ ਦੇ। ਅੱਗੇ ਆ ਗਿਆ ਬਹੁਵਚਨ ਦੇ ਵਿੱਚ ਜਿਨ। ਸੇ ਧੰਨ ਸੇ ਧੰਨ, ਜਿਨ ਹਰ ਧਿਆਇਆ ਜੀਉ। ਸੇ ਧੰਨ ਸੇ ਧੰਨ, ਉਹ ਧੰਨ ਨੇ, ਉਹ ਧੰਨ ਨੇ, ਬਹੁਵਚਨ ਹੈ। ਸੇ, ਸੇ ਤੋਂ ਪਤਾ ਲੱਗ ਗਿਆ ਨਾ, ਬਹੁਵਚਨ ਹੈ। ਸੇ ਧੰਨ ਸੇ ਧੰਨ। ਹੁਣ ਆਹ ਧੰਨ ਜਿਹੜਾ ਹੈ, ਇਹਨੂੰ ਔਂਕੜ ਲੱਗਿਆ। ਇਹ ਧੰਨ ਬਣ ਗਿਆ ਨਾ, ਧੰਨ ਹੈ, ਧੰਨ ਹੈ। ਹਾਂਜੀ, ਇਹ ਧੰਨ ਔਂਕੜ ਲੱਗਿਆ। ਜੇ ਔਂਕੜ ਚੱਕ ਦਈਏ ਤੇ ਆਹ ਜਿਹੜੀ ਹੈ ਟਿੱਪੀ ਆ, ਉਹ ਵੀ ਚੱਕ ਦਈਏ ਤੇ ਧੰਨ ਜਿਹੜਾ ਹੈ, ਇਹ ਕੀ ਹੈ? ਇਸਤਰੀ ਬਣ ਜਾਂਦਾ। ਠੀਕ ਹੈ ਜੀ। ਤਾਂ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ। ਜਿਨ, ਹੁਣ ਦੇਖੋ ਜਿਨ ਕੀ ਹੈ? ਜ਼ਿਆਦੇ ਜਣੇ ਨੇ, ਬਹੁਵਚਨ, ਤਾਂ ਹੀ ਇੱਥੇ ਬਹੁਵਚਨ ਚ ਪਿਆ ਇਹ ਜਿਨ, ਜਿਨ੍ਹਾਂ ਨੇ ਹਰ ਧਿਆਇਆ ਜੀਉ, ਜਿਨ੍ਹਾਂ ਨੇ ਹਰ ਧਿਆਇਆ ਜੀਉ। ਜਨ ਨਾਨਕ, ਜਨ ਨਾਨਕ ਤਿਨ ਬਲ ਜਾਸੀ, ਉਹਦੇ ਤੋਂ ਬਲਿਹਾਰ ਜਾਂਦਾ। ਤਿਨ, ਤਿਨ ਬਹੁਵਚਨ ਹੈ, ਸਿਹਾਰੀ ਨਹੀਂ ਲੱਗੀ। ਜੇ ਇਹਦੇ ਤੇ ਸਿਹਾਰੀ ਲਾ ਦਈਏ ਤਾਂ ਇੱਕ ਬਣ ਜਾਊਗਾ, ਜੇ ਇਹਦੇ ਵੀ ਸਿਹਾਰੀ ਲਾ ਦਈਏ ਤਾਂ ਇੱਕ ਵਚਨ ਬਣ ਜੂ, ਇੱਕ ਦੀ ਗੱਲ ਹੋਊ। ਇੱਥੇ ਬਾਹਲਿਆਂ ਦੀ ਆ। ਜਿਨ, ਜਿਨ੍ਹਾਂ ਨੇ ਹਰ ਧਿਆਇਆ ਜੀਉ, ਜਿਨ੍ਹਾਂ ਨੇ ਹਰ ਧਿਆਇਆ ਜੀਉ। ਜਨ ਨਾਨਕ ਤਿਨ, ਉਹ ਜ਼ਿਆਦੇ ਜਣੇ, ਬਲ ਜਾਸੀ, ਉਹਨਾਂ ਤੋਂ ਬਲਿਹਾਰ ਜਾਂਦਾ ਹੈ, ਉਹਦੇ ਤੋਂ ਬਲਿਹਾਰ ਜਾਂਦਾ ਹੈ। ਦਾਸ ਦਾਸਤਨ ਭਾਏ, ਦਾਸ ਦਾਸਤਨ, ਦਾਸਾਂ ਦੇ ਦਾਸ ਦੀ ਭਾਵਨਾ, ਭਾਵਨਾ ਮਿਟਿਆ। ਦਾਸ ਦਾਸਤਨ ਭਾਏ ਮਿਟਿਆ, ਮਿਟਿਆ ਤਿੰਨਾ ਗਉਣ, ਮਿਟਿਆ ਤਿੰਨਾ ਗਉਣ। ਦਾਸ ਦਾਸਤਨ ਭਾਏ, ਇਹ ਦਾਸਤਨ ਦੀ ਭਾਏ, ਦਾਸਾਂ ਨੂੰ, ਦਾਸਾਂ ਦੇ ਦਾਸ ਬਣਨ ਦੀ ਭਾਏ, ਭਾਵਨਾ, ਠੀਕ ਹੈ। ਮਿਟਿਆ ਤਿੰਨਾ ਗਉਣ, ਉਹਨਾਂ ਦਾ ਕੀ ਹੁੰਦਾ? ਗਉਣ ਮਿਟ ਜਾਂਦਾ, ਆਵਾਗਉਣ, ਜਨਮ ਮਰਨ ਜਿਹੜਾ ਹੈ ਉਹ ਮਿਟ ਜਾਂਦਾ। ਤਿੰਨਾ, ਤਿੰਨਾ ਕਿੱਥੇ ਹੈ? ਆ ਪਿਆ ਤਿੰਨਾ। ਇਹ ਕਿਹਦੇ ਚ ਹੈ? ਬਹੁਵਚਨ। ਇਸ ਕਰਕੇ ਬਹੁਵਚਨ ਆ ਗਿਆ ਤਿੰਨਾ, ਯਾਨੀ ਕਿ ਉਹਨਾਂ ਦਾ ਗਉਣ ਮਿਟ ਜਾਂਦਾ। ਵਿਸਰਿਆ ਜਿਨ੍ਹਾਂ ਨਾਮ, ਹੁਣ ਵਿਸਰਿਆ ਜਿਨ੍ਹਾਂ, ਬਹੁਵਚਨ, ਆਪਾਂ ਸਾਰਾ ਬਹੁਵਚਨ ਕਰ ਰਹੇ ਹਾਂ। ਜਿਨ੍ਹਾਂ ਨਾਮ ਤਿਨਾੜਾ ਹਾਲ ਕੌਣ, ਉਹਨਾਂ ਦਾ ਹਾਲ ਜਿਹੜਾ ਹੈ ਮਾੜਾ, ਜਿਨ੍ਹਾਂ ਇਹ ਵਿਸਾਰਿਆ।
ਵਿਸਰਿਆ ਜਿਨ੍ਹਾਂ ਨਾਮ ਤਿਨਾੜਾ ਹਾਲ ਕੌਣ। ਆਂਧੀ ਪਾਛੇ ਜੋ ਜਲ ਬਰਖੈ, ਤਿਹ ਤੇਰਾ ਜਨ ਭੀਨਾ। ਆਂਧੀ ਜਿਹੜੀ ਗਿਆਨ ਦੀ ਆਂਧੀ ਤੋਂ ਮਗਰੋਂ ਜੋ ਉਹਦਾ ਜਲ ਬਰਸਦਾ ਨਾ ਅੰਮ੍ਰਿਤ, ਜਦੋਂ ਉਸ ਪਰਮਾਤਮਾ ਦੇ ਨਾਲ ਮਿਲ ਜਾਂਦਾ, ਗਿਆਨ ਦੀ ਆਂਧੀ ਆ ਜਾਂਦੀ ਹੈ, ਗਿਆਨ ਹੋ ਜਾਂਦਾ ਇਨਸਾਨ ਨੂੰ, ਤੇ ਮਗਰੋਂ ਤੋਂ ਜਿਹੜਾ ਅੰਮ੍ਰਿਤ ਵਸਦਾ, ਉਹਦੇ ਵਿੱਚ ਉਹ ਭਿੱਜਦਾ, ਉਹ ਭੀਨਾ, ਉਹ ਭਿੱਜ ਜਾਂਦਾ। ਤਿਹ, ਤਿਹ, ਤਿਹ ਇਹ ਕੀ ਹੈ? ਅਧਿਕਰਨ ਕਾਰਕ। ਅਧਿਕਰਨ ਕਾਰਕ, ਅਧਿਕਰਨ ਕਾਰਕ ਜਿਹੜਾ ਹੈ ਉਹ ਹੁੰਦਾ ਵਿੱਚ। ਤੇ ਇਹ ਅਧਿਕਰਨ ਕਾਰਕ ਆਪਾਂ ਪੜ੍ਹ ਚੁੱਕੇ ਹਾਂ। ਇਹਦੇ ਵਿੱਚ ਵਿੱਚ, ਉੱਤੇ, ਵਿੱਚ, ਉੱਤੇ, ਜ਼ਿਆਦਾ ਵਿੱਚ ਤੇ ਉੱਤੇ ਆਉਂਦਾ। ਇਹ ਕੀ ਹੈ? ਤੇ ਵਿੱਚ। ਆਂਧੀ ਪਾਛੇ ਜੋ ਜਲ ਬਰਖੇ, ਜਿਹੜਾ ਜਲ ਵਰਸਦਾ ਅੰਮ੍ਰਿਤ ਜਲ। ਜੇ ਆਪਾਂ ਕਹੀਏ ਵੀ ਆਂਧੀ ਦੇ ਪਿੱਛੋਂ ਮੀਂਹ ਵੀ ਆਉਂਦਾ, ਆਪਾਂ ਉਸ ਪੱਖ ਤੇ ਵੇਖੀਏ ਤਾਂ ਉਹ ਜਿਹੜਾ ਆਉਂਦਾ ਉਹਦੇ ਵਿੱਚ ਉਹ ਭੀਨਾ। ਗੱਲ ਇੱਥੇ ਹੈ ਵੀ ਆਂਧੀ ਪਾਛੇ ਜੋ ਜਲ ਬਰਖੇ, ਗਿਆਨ ਦੀ ਆਂਧੀ ਦੇ ਬਾਅਦ ਜੋ ਉਹਦਾ ਅੰਮ੍ਰਿਤ ਵਰਸਦਾ ਹੈ ਨਾ, ਉਹਦੇ ਵਿੱਚ ਜਿਹੜਾ ਜਨ ਹੈ ਉਹ ਤੇਰਾ ਤਿਹ, ਤਿਹ ਉਹਦਾ ਵਿੱਚ, ਉਹਦੇ ਵਿੱਚ ਆਹ ਅਧਿਕਰਨ ਕਾਰਕ ਹੈ, ਇਹ ਵਿੱਚ ਆਉਂਦਾ ਹੈ ਜਾਂ ਉੱਤੇ ਆਉਂਦਾ ਹੁੰਦਾ। ਇਹ ਆਪਾਂ ਪਹਿਲਾਂ ਵੀਡੀਓ 'ਚ ਪੜ੍ਹ ਚੁੱਕੇ ਹਾਂ, ਆਪਾਂ ਉਹਨਾਂ ਨੂੰ ਖੋਲ੍ਹ ਕੇ ਵੇਖ ਸਕਦੇ ਹਾਂ, ਸਾਰਾ ਕੁਝ ਪਤਾ ਲੱਗ ਜਾਏਗਾ। ਉਹ ਤੇਰਾ ਜਨ ਭੀਨਾ। ਸ਼ਿਵ ਸਨਕਾਦ, ਸ਼ਿਵ ਤੇ ਸਨਕਾਦ, ਸਨਕ ਆਦ ਵਗੈਰਾ, ਉਹਦੇ ਚਾਰ ਪੁੱਤਰ ਸੀ ਨਾ ਬ੍ਰਹਮਾ ਦੇ, ਉਹ ਹੋਰ ਦੂਜੇ ਲਿਖੇ ਨਹੀਂ, ਆਦ ਕਰਤਾ। ਸ਼ਿਵ ਸਨਕਾਦ ਜਾਸ ਗੁਣ ਗਾਵੈ, ਜਾਸ, ਜਾਸ ਗੁਣ ਗਾਵੈ, ਜਿਸ ਦੇ ਗੁਣ ਗਾਵਹਿ, ਗਾਵਹਿ, ਗਾਉਂਦੇ ਹਨ। ਤਾਸ ਬਸੇ ਮੋਰੇ ਪ੍ਰਾਨਾਨਾ। ਤਾਸ, ਤਾਸ, ਤਾਸ ਬਸੈ ਮੋਰੇ, ਮੋਰੇ ਪ੍ਰਾਨਾਨਾ। ਉਹ ਮੇਰੇ ਪ੍ਰਾਣ ਜਿਹੜੇ ਆ ਨਾ, ਉਹਦੇ ਵਿੱਚ ਵਸਦੇ ਆ, ਮੇਰੇ ਪ੍ਰਾਣਾਂ ਦਾ ਆਧਾਰ ਆ ਉਹ, ਮੇਰੇ ਪ੍ਰਾਣਾਂ ਦਾ ਉਹ ਆਧਾਰ ਹੈ। ਕਿਹਨੂੰ? ਜਿਹਦੇ ਉਹ ਗੁਣ ਗਾਉਂਦੇ। ਕਿਹਦੇ ਗਾਉਂਦੇ ਆ? ਉਹ ਪਰਮਾਤਮਾ ਦੇ। ਤੇ ਪਰਮਾਤਮਾ ਸਾਡੇ ਪ੍ਰਾਣਾਂ ਦਾ ਆਧਾਰ ਹੈ। ਧੰਨ ਸੋ ਗ੍ਰਹਿ ਜਿਤ ਪ੍ਰਗਟੀ ਆਏ। ਕਹਿੰਦੇ ਧੰਨ, ਧੰਨ ਹੈ ਉਹ ਗ੍ਰਹਿ, ਸੋ ਗ੍ਰਹਿ, ਉਹ ਗ੍ਰਹਿ, ਜਿਤ, ਜਿਤ ਪ੍ਰਗਟੀ ਆਏ, ਜਿਤ, ਧੰਨ ਸੋ ਗ੍ਰਹਿ ਜਿਤ ਪ੍ਰਗਟੀ ਆਏ, ਜਿਹਦੇ ਵਿੱਚ ਉਹ ਪ੍ਰਗਟ ਹੋਇਆ, ਜਿਸ ਵਿੱਚ, ਜਿਤ ਪ੍ਰਗਟੀ, ਭਾਵ ਜਿਸ ਦੇ ਵਿੱਚ ਉਹ ਗ੍ਰਹਿ, ਉਹ ਗ੍ਰਹਿ, ਉਹ ਹਿਰਦਾ, ਉਹ ਹਿਰਦਾ, ਗ੍ਰਹਿ ਹਿਰਦਾ, ਉਹ ਹਿਰਦਾ ਜਿਹੜਾ ਹੈ ਉਹ ਕੀ ਹੈ? ਧੰਨ ਹੈ।
ਜਿਤ ਪ੍ਰਗਟੀਐ, ਜਿਸ ਵਿੱਚ ਪ੍ਰਗਟੀਐ, ਉਹ ਪ੍ਰਗਟ ਹੋ ਜਾਂਦਾ, ਸਾਧ ਸੰਗਤ, ਪ੍ਰਗਟ ਹੋ ਜਾਂਦਾ। ਸੋ ਸਾਧ ਸੰਗਤ, ਨਵੀਨ ਪੰਜਾਬੀ ਦੇ ਵਿੱਚ ਤੇ ਦੀ ਥਾਂ ਤੇ, ਤੇ ਦਾ ਆਪਾਂ ਜੇਹੜੀ ਹੈ, ਅੱਜ ਕੱਲ੍ਹ ਤੇ ਚੱਲਦਾ, ਤੋਂ ਚੱਲਦਾ, ਪੰਜਾਬੀ ਪੁਰਾਣੀ ਚ ਤੇ ਹੁੰਦਾ। ਤੇ ਦੀ ਥਾਂ ਤੋਂ ਵਰਤਿਆ ਜਾਂਦਾ ਪੰਜਾਬੀ, ਅਤੇ ਪੁਰਾਣੀ ਪੰਜਾਬੀ ਦੇ ਵਿੱਚ ਤੇ ਦੀ ਥਾਂ ਤੇ ਦੂ ਵੀ ਆ ਜਾਂਦਾ। ਤੇ ਦੀ ਥਾਂ ਤੇ ਦੂ ਵੀ ਆ ਜਾਂਦਾ। ਪੰਜਾਬੀ ਦੀ ਤੇ ਦੀ ਥਾਂ ਤੇ ਦੂ ਵੀ ਵਰਤਿਆ ਜਾਂਦਾ। ਜਿਵੇਂ ਵੇਖੋ, ਇੱਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉਂ ਜੀਓ। ਇੱਕ ਆ ਗਿਆ ਇੱਕ, ਇੱਕ ਦੂ, ਇੱਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉਂ ਜੀਓ। ਇੱਕ ਤੋਂ ਇੱਕ ਉੱਥੇ ਚੜ੍ਹਦੀਆਂ ਸੀ ਉਹ ਰੂਹਾਂ ਜਿਹੜੀਆਂ ਸੀ ਨਾ, ਉਹ ਬਖਸ਼ਿਸ਼ ਵਾਲੀਆਂ ਸੀ। ਤੇ ਕੌਣ ਜਾਣੇ ਮੇਰਾ ਨਾਉਂ ਜੀਓ, ਮੈਨੂੰ ਕੌਣ ਜਾਣਦਾ ਸੀ, ਮੇਰਾ ਨਾਂ ਕੌਣ ਜਾਣਦਾ ਸੀ? ਭਾਵ ਉਹ ਓਨੀ ਨਹੀਂ ਸੀ। ਇਹ ਜਿਹੜੀਆਂ ਸੀ ਇੱਕ ਤੋਂ ਇੱਕ ਚੜ੍ਹਦੀਆਂ ਸੀ ਉੱਥੇ ਰੂਹਾਂ, ਜੀਵ ਇਸਤਰੀਆਂ ਜਿਹੜੀਆਂ ਸੀ ਨਾ, ਉਹ ਚੜ੍ਹਦੀਆਂ ਤੇ ਚੜ੍ਹਦੀਆਂ ਸੀ। ਫਿਰ ਹੈਗਾ ਇੱਕ ਦੂ, ਭਾਵ ਤੇ ਇਹ ਹੈਗਾ ਇੱਕ ਤੋਂ, ਇਹਦਾ ਹੋ ਗਿਆ ਇੱਕ ਤੋਂ ਇੱਕ ਚੜ੍ਹਦੀਆਂ, ਇੱਕ ਤੋਂ ਇੱਕ ਚੜ੍ਹੰਦੀਆਂ, ਲੇਕਿਨ ਇੱਥੇ ਦੂ ਵਰਤਿਆ, ਦੂ ਵੀ ਬਣ ਜਾਂਦਾ, ਤੇ ਦੀ ਥਾਂ ਤੇ ਦੂ, ਤੇ ਦੀ ਥਾਂ ਤੇ ਦੂ। ਇੱਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉਂ ਜੀਓ। ਇੱਕ ਦੂ ਜੀਭੋ ਲੱਖ ਹੋਏ, ਇੱਕ ਤੋਂ ਜੀਭੋ ਲੱਖ ਹੋਣ, ਲੱਖ ਹੋਣ, ਲੱਖ ਹੋਵੈ ਲੱਖ ਵੀਸ, ਜਿਹੜੀ ਲੱਖ ਹੋਵੇ, ਲੱਖ ਜਿਹੜੀਆਂ ਉਹ ਹੋਵੇ ਲੱਖ ਵੀਸ, 20 ਲੱਖ ਹੋ ਜਾਣ, 20 ਲੱਖ ਹੋ ਜਾਣ। ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਹੋਵੇ ਲੱਖ ਵੀਸ। ਸੋ ਸਾਧ ਸੰਗਤ, ਇਹ ਸੀ ਸਾਡਾ ਸੰਪਰਦਾਨ ਕਾਰਕ। ਉਹਦੇ ਵਿੱਚ ਅਸੀਂ ਰਿਲੇਟਿਵ ਪ੍ਰੋਨਾਊਨ ਤੇ ਕੋਰਿਲੇਟਿਵ ਪ੍ਰੋਨਾਊਨ ਕੀਤਾ ਤੇ ਨਾਲ ਹੀ ਅਸੀਂ ਅਧਿਕਰਨ ਕਾਰਕ ਇੱਕ ਵਚਨ ਦੇ ਵਿੱਚ ਜਿਹੜਾ ਹੈ ਉਹ ਵੀ ਇਹ ਕਰਤਾ, ਰਿਲੇਟਿਵ ਤੇ ਕੋਰਿਲੇਟਿਵ ਇਹ ਵਿੱਚ ਹੀ ਆ ਗਿਆ। ਸੋ ਸਾਧ ਸੰਗਤ, ਇਸ ਤੋਂ ਅਗਲੀ ਵੀਡੀਓ ਅਗਲੇ ਵਿਸ਼ੇ ਦੇ ਨਾਲ ਫਿਰ ਆਪਾਂ ਮਿਲਾਂਗੇ। ਇੰਨੀ ਕੁ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।